ਵਲਟੋਹਾ ਸਾਹਿਬ, ਇੱਕ ਖਬਰ ਚੱਲ ਰਹੀ ਹੈ ਕਿ ਤੁਸੀਂ ਬਿਕਰਮ ਸਿੰਘ ਮਜੀਠੀਆ ਹੋਣਾ ਨੂੰ ਮਿਲਣ ਗਏ ਤੇ ਉਹ ਤੁਹਾਨੂੰ ਮਿਲੇ ਨਹੀਂ, ਇਹ ਕਿੰਨੀ ਕੁ ਸੱਚ ਹੈ ਜੀ?
ਤਾਂ ਦੇਖੋ, ਮੇਰਾ ਤਾਂ ਖਿਆਲ ਨਹੀਂ ਕਿ ਕੋਈ ਅਜਿਹੀ ਖਬਰ ਚੱਲ ਰਹੀ ਹੈ ਔਰ ਇੰਡੀਅਨ ਐਕਸਪ੍ਰੈਸ ਨੇ ਇਹ ਖਬਰ ਸ਼ਾਇਦ ਅੱਜ ਛਾਪੀ ਹੈ।
ਹੂੰ ਜੀ।
ਉਹਦੇ ਆਧਾਰ ਤੇ ਅੱਗੇ ਖਬਰ ਜਿਹੜੀ ਸ਼ਾਇਦ ਇੱਕ ਦੋ ਚੈਨਲਾਂ ਨੇ ਚਲਾਈ ਹੈ, ਤੇ ਉਹਦੇ ਚ ਬਕਾਇਦਾ ਜਿਹੜਾ ਆ ਅਹ, ਬਿਕਰਮ ਸਿੰਘ ਮਜੀਠੀਆ ਜੀ ਦੇ ਮਸਲੇ ਨੂੰ ਲੈ ਕੇ ਜਿਹੜੀ ਉਹਨਾਂ ਕੋਲ ਗੱਲ ਸਾਹਮਣੇ ਆਈ ਹੋਊਗੀ, ਉਹਨਾਂ ਨੇ ਦੱਸੀ ਹੈ।
ਹੂੰ ਹੂੰ
ਤੇ ਮੇਰੇ ਨਾਲ ਵੀ ਕਿਸੇ ਨੇ ਮੈਨੂੰ ਵੀ ਪੁੱਛਿਆ ਸੀਗਾ ਤੇ ਮੈਂ ਉਸ ਪੱਤਰਕਾਰ ਵੀਰ ਨੂੰ ਵੀ ਦੱਸਿਆ ਸੀਗਾ ਕਿ ਮੈਂ ਨੌ ਤਰੀਕ ਨੂੰ ਚੰਡੀਗੜ੍ਹ ਗਿਆ ਸੀ ਐਤਵਾਰ,
ਹੂੰ ਠੀਕ ਹੈ।
ਔਰ ਮੈਂ ਬਕਾਇਦਾ ਮਜੀਠੀਆ ਸਾਹਿਬ ਕੋਲੋਂ ਟਾਈਮ ਲੈ ਕੇ ਉਹਨਾਂ ਨੂੰ ਬਾਅਦ ਦੁਪਹਿਰ ਉਹਨਾਂ ਦੇ ਘਰੇ ਮਿਲਿਆ ਸੀ।
ਹੂੰ
ਲਗਭਗ ਅਸੀਂ ਡੇਢ ਦੋ ਘੰਟੇ ਬੈਠੇ ਰਹੇ।
ਅੱਛਾ ਜੀ।
ਬੜੀਆਂ ਖੁੱਲ੍ਹ ਕੇ ਗੱਲਾਂ ਬਾਤਾਂ ਹੋਈਆਂ।
ਹੂੰ
ਠੀਕ ਹੈ ਕਿ ਕੁਛ ਉਹਨਾਂ ਦੇ ਰੋਸ ਨੇ, ਕੁਛ ਅਹ ਦੂਜੇ ਬੰਨੇ ਇਤਰਾਜ਼ ਹੋ ਸਕਦੇ ਨੇ, ਚਲੋ ਉਹਨਾਂ ਦਾ ਫੈਮਿਲੀ ਦਾ ਆਪਦਾ ਆ, ਆਪੇ ਨਿਬੇੜ ਲੈਣਗੇ।
ਹੂੰ ਹੂੰ ਹੂੰ
ਪਰ ਕਿਉਂਕਿ ਜਿੱਥੇ ਫੈਮਿਲੀ ਦਾ ਉੱਥੇ ਨਾਲ ਹੀ ਪੰਥਕ ਸਿਆਸਤ ਦਾ, ਭਾਵੇਂ ਮੈਂ ਅਕਾਲੀ ਦਲ ਦਾ ਹਿੱਸਾ ਨਹੀਂ, ਪਰ ਕਿਉਂਕਿ ਦਰਦ ਮੇਰੇ ਵਰਗਿਆਂ ਨੂੰ ਵੀ ਹੁੰਦਾ ਤੇ ਖਾਸ ਕਰਕੇ ਚਲੋ ਬਿਕਰਮ ਸਿੰਘ ਮਜੀਠੀਆ ਭਾਵੇਂ ਹੈ ਮੇਰਾ ਛੋਟਾ ਭਰਾ ਆ, ਪਰ ਸਾਡਾ ਸਤਿਕਾਰਤ ਆਗੂ ਹੈ, ਵੱਡਾ ਆਗੂ ਹੈ ਔਰ ਮੇਰੀ ਬੜੇ ਲੰਬੇ ਸਮੇਂ ਤੋਂ ਸਾਂਝ ਤੇ ਨੇੜਤਾ ਤੇ ਭਰੋਸਾ ਆ।
ਹੂੰ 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 ਹੂੰ
ਤੇ ਉਹ ਗੱਲਾਂ ਬੜੀਆਂ ਖੁੱਲ੍ਹ ਕੇ ਹੋਈਆਂ ਸਾਰੀਆਂ ਜਿਹੜੀਆਂ ਨੌ ਤਰੀਕ ਨੂੰ ਮੈਂ ਜ਼ਾਤੀ ਤੌਰ ਤੇ ਮਿਲਿਆ ਸੀਗਾ।
ਹੂੰ
ਤੇ ਫਿਰ ਅਹ, ਮੈਨੂੰ ਕਿਉਂਕਿ ਦਸ ਤਰੀਕ ਨੂੰ ਮੈਨੂੰ ਚੰਡੀਗੜ੍ਹ ਦੇ ਵਿੱਚ ਕੋਈ ਕੰਮ ਸੀਗਾ, ਤੇ ਮੈਂ ਚਲੋ ਕੁਦਰਤੀ ਜਿਹੜੇ ਆ ਭੂੰਦੜ ਸਾਹਿਬ ਵਗੈਰਾ ਮਿਲ ਪਏ, ਕਿਉਂਕਿ ਸਾਰੇ ਬਿਜੀ ਸੀਗੇ, ਜਿਹੜੇ ਸਰਕਮਸਟੈਂਸ ਜਿਹੜੇ ਹਾਲਾਤ ਪੈਦਾ ਹੋਏ ਸੀਗੇ।
ਜੀ। ਹੂੰ ਹੂੰ ਹੂੰ
ਉਹ ਮੈਨੂੰ ਕਹਿਣ ਲੱਗੇ ਕਿ ਅਹ, ਵੀ ਬਿਕਰਮ ਜੀ ਵੱਲ ਜਾਓ ਤੇ ਕੋਸ਼ਿਸ਼ ਕਰੋ, ਹਾਂਜੀ, ਵੀ ਤੁਹਾਡੀ ਸਾਂਝ ਹੈ।
ਹੂੰ ਹੂੰ ਜੀ।
ਤੇ ਸੁਖਬੀਰ ਸਿੰਘ ਬਾਦਲ ਨੇ ਮੈਨੂੰ ਕਿਹਾ ਕਿ ਵੀ ਤੇਰੇ ਮਿੱਤਰ ਹੈ, ਮੇਰੇ ਨਾਲ ਚਲੋ ਥੋੜਾ ਜਿਹਾ ਉਹਨਾਂ ਦਾ ਅਹ, ਮੈਨੂੰ ਮੇਰੇ ਤੋਂ ਕੋਈ ਉਲਾਂਭਾ ਆ, ਤੇ ਤੁਸੀਂ ਜਾ ਕੇ ਅਹ, ਗੱਲਬਾਤ ਕਰੋ, ਕੰਸੋਲ ਕਰੋ।
ਹੂੰ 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 ਅੱਛਾ ਜੀ।
ਤੇ ਮੈਂ ਕਿਹਾ ਜੀ ਮੈਂ ਤਾਂ ਮਿਲ ਆਇਆ, ਮੈਂ ਤਾਂ ਮਿਲ ਆਇਆ, ਉਹ ਤੇ ਜਿਹੜੇ ਉਲਾਂਭੇ ਉਹ ਤੇ ਤੁਹਾਡੇ ਆਪਸ ਵਿੱਚ ਤੁਸੀਂ ਪਰਿਵਾਰ ਬੈਠੋ, ਪਰਿਵਾਰ ਬੈਠ ਕੇ ਆਪਦਾ ਮਸਲਾ ਹੱਲ ਕਰੋ।
ਹੂੰ ਹੂੰ
ਚਲੋ ਮੁੱਕਦੀ ਜਿਹੀ ਗੱਲ ਹੋ ਗਈ ਕਿ
ਹੂੰ।
ਭੂੰਦੜ ਸਾਹਿਬ ਕਹਿੰਦੇ ਕਿ ਮੈਂ ਚੱਲਦਾ ਹਾਂ।
ਹੂੰ।
ਹਾਂਜੀ, ਤੇ ਇੱਥੋਂ ਤੱਕ ਕਿ ਚਲੋ ਹਾਲਾਤ ਕੁਛ ਇਸ ਤਰ੍ਹਾਂ ਦੇ ਨੇ ਕਿ ਸਾਰਿਆਂ ਦਾ ਬਿਜ਼ੀ ਸ਼ਡਿਊਲ ਚੱਲਦਾ ਆ, ਤੇ ਉਹਦੇ ਬਾਵਜੂਦ ਵੀ ਫਿਰ ਮੈਂ ਤੇ ਭੂੰਦੜ ਸਾਹਿਬ ਬਿਨਾਂ ਟਾਈਮ ਲਏ।
ਹੂੰ ਜੀ। ਹੂੰ। ਅੱਛਾ ਜੀ।
ਅਸੀਂ ਸਮਝਿਆ ਸੀਗਾ ਵੀ ਇੱਥੇ ਹੀ ਹੋਣਗੇ, ਅਸੀਂ ਉਹਨਾਂ ਦੇ ਘਰੇ ਚਲੇ ਜਾਂਦੇ ਹਾਂ।
ਠੀਕ ਹੈ। ਹੂੰ।
ਤੇ ਭਾਵੇਂ ਕਿ ਪਹਿਲੋਂ ਵੀ ਸਾਡੇ ਕੰਨ 'ਚ ਆਵਾਜ਼ ਪਈ ਸੀ ਵੀ ਅੱਜ ਉਹ ਆਪਦੇ ਵਕੀਲਾਂ ਕੋਲੇ ਬਿਜ਼ੀ ਨੇ, ਪਰ ਫਿਰ ਵੀ ਇਹ ਆਖਿਆ ਵੀ ਜੇ ਵਕੀਲਾਂ ਕੋਲੇ ਬਿਜ਼ੀ ਹੋਣਗੇ ਨੇ ਤੇ ਆ ਜਾਣਗੇ।
ਅੱਛਾ ਜੀ। ਹੂੰ। ਹੂੰ।
ਹਾਂਜੀ, ਵੀ ਜਦ ਤੱਕ ਆਉਣਗੇ ਓਨਾ ਚਿਰ ਬੈਠਦੇ ਆ।
ਜੀ। ਅੱਛਾ ਜੀ।
ਤੇ ਫਿਰ ਅਸੀਂ ਉਹਨਾਂ ਦੇ ਘਰੇ ਚਲੇ ਜਾਂਦੇ ਹਾਂ। ਉਹਨਾਂ ਦੇ ਮਿਸਿਸ ਸਾਡੀ ਛੋਟੀ ਭੈਣ ਗਨੀਵ ਕੌਰ ਮਜੀਠੀਆ ਬਕਾਇਦਾ ਬੜੇ ਸਤਿਕਾਰ ਦੇ ਨਾਲ ਸਾਨੂੰ ਬਿਠਾਉਂਦੇ ਆ, ਅਟੈਂਡ ਕਰਦੇ ਆ, ਔਰ ਘੱਟੋ ਘੱਟ ਉਹ ਦੋ ਘੰਟੇ ਸਾਡੇ ਕੋਲੇ ਬੈਠਦੇ ਆ।
ਹੂੰ। ਜੀ। ਹੂੰ। ਹੂੰ।
ਗੱਲ ਤੇ ਇਹੀ ਸੀ ਕਿ ਵੀ ਆ ਜਾਣਗੇ, ਪਰ ਫੋਨ ਤੇ ਗੱਲਬਾਤ ਵੀ ਉਹ ਮਜੀਠੀਆ ਸਾਹਿਬ ਨਾਲ ਭੂੰਦੜ ਸਾਹਿਬ ਦੀ ਕਰਾਉਂਦੇ ਆ।
ਜੀ। ਹੂੰ।
ਪਰ ਇਹਦੇ ਦਰਮਿਆਨ ਹੀ ਭੂੰਦੜ ਸਾਹਿਬ ਨੂੰ ਕੋਈ ਐਮਰਜੈਂਸੀ ਫੋਨ ਆ ਜਾਂਦਾ ਆ, ਤੇ ਉਹ ਕਹਿੰਦੇ ਕਿ ਹੁਣ ਮਜਬੂਰੀ ਹੈ, ਆਪਾਂ ਫੇਰ ਸਹੀ, ਤੇ ਆਪਾਂ ਇੱਕ ਤਰ੍ਹਾਂ ਮਤਲਬ ਜਿਹੜਾ ਆ ਆਪਾਂ ਨੂੰ ਵਾਪਸ ਜਾਣਾ ਪੈਣਾ।
ਅੱਛਾ ਜੀ। ਹੂੰ। ਹੂੰ। ਅੱਛਾ ਜੀ।
ਤੇ ਮੈਂ ਤਾਂ ਕੁਦਰਤੀ ਚਲੋ ਇਹ ਸੀਗਾ, ਫਿਰ ਅਸੀਂ ਉੱਥੋਂ ਵਾਪਸ ਚਲੇ ਗਏ ਹਾਂ।
ਹੂੰ। ਹੂੰ।
ਇੰਨੀ ਗੱਲਬਾਤ ਹੋਈ ਆ। ਬਾਕੀ ਠੀਕ ਹੈ ਕਿ ਆਪਸੀ ਮਾੜੇ ਮੋਟੇ ਗਿਲੇ ਸ਼ਿਕਵੇ ਹੈਗੇ ਨੇ, ਉਹ ਸਾਰੇ ਲੱਗੇ ਹੋਏ ਨੇ, ਹੋ ਜਾਣਗੇ ਦੂਰ।
ਹੂੰ। ਹੂੰ।
ਮੇਰਾ ਖਿਆਲ ਹੈ ਕਿ ਸ਼ਾਇਦ ਮਜੀਠੀਆ ਸਾਹਿਬ ਸ਼ਾਇਦ ਆਊਟ ਆਫ ਸਟੇਸ਼ਨ ਨੇ ਜਿਹੜਾ ਇੱਕ ਦੋ ਦਿਨ ਤੋਂ, ਤੇ ਉਹ ਕੋਈ ਨਹੀਂ, ਹੋ ਜਾਣਗੇ ਸਾਰੇ ਠੀਕ।
ਹੂੰ। ਜੀ। ਵਲਟੋਹਾ ਸਾਹਿਬ, ਮਤਲਬ ਇਹ ਇਹਦਾ ਕਰਕਸ ਇਹ ਹੈ ਕਿ ਤੁਸੀਂ ਨੌ ਤਰੀਕ ਨੂੰ ਆਲਰੇਡੀ ਮਿਲ ਚੁੱਕੇ ਸੀਗੇ ਤੇ ਦਸ ਤਰੀਕ ਨੂੰ ਤੁਸੀਂ ਤੇ ਬਲਵਿੰਦਰ ਸਿੰਘ ਭੂੰਦੜ ਹੁਣੀ ਦੋਵੇਂ ਗਏ ਸੀ, ਉਦੋਂ ਮਸ਼ਰੂਫੀਆਤ ਕਾਰਨ ਨਹੀਂ ਮਿਲ ਸਕੇ।
ਨਹੀਂ, ਨੌ ਨੂੰ ਮੈਂ ਟਾਈਮ ਲੈ ਕੇ ਗਿਆ ਸੀਗਾ, ਦਸ ਨੂੰ ਤਾਂ ਅਸੀਂ ਅਚਾਨਕ ਚਲੇ ਗਏ।
ਉਹੀ ਮਤਲਬ ਤੁਸੀਂ ਆਲਰੇਡੀ ਮਿਲ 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 ਹਟੇ ਸੀ ਤੁਸੀਂ ਉਦੋਂ।
ਹਾਂ, ਮੈਂ ਮਿਲ ਕੇ ਬਕਾਇਦਾ ਡੇਢ ਦੋ ਘੰਟੇ ਬੈਠੇ ਰਹੇ ਹਾਂ, ਔਰ ਦਸ ਤਰੀਕ ਨੂੰ ਅਸੀਂ ਬਿਨਾਂ ਟਾਈਮ ਲਏ ਚਲੇ ਗਏ।
ਠੀਕ ਹੈ। ਠੀਕ ਹੈ। ਬਿਲਕੁਲ। ਹੂੰ।
ਸਾਨੂੰ ਪਹਿਲੋਂ ਕੰਨ 'ਚ ਆਵਾਜ਼ ਵੀ ਪਈ ਸੀ ਕਿ ਅੱਜ ਉਹ ਮਸ਼ਰੂਫ ਨੇ ਵਕੀਲਾਂ ਦੇ ਨਾਲ, ਪਰ ਫਿਰ ਵੀ ਅਸੀਂ ਇਹੀ ਸੋਚਿਆ, ਭੂੰਦੜ ਸਾਹਿਬ ਕਹਿਣ ਲੱਗੇ ਕਿਉਂਕਿ ਉਹ ਉਹ ਵੀ ਬੜੇ ਨਿਮਰਤਾ ਵਾਲੇ ਨੇ, ਕੋਈ ਨਹੀਂ ਆਪਾਂ ਚੱਲਦੇ ਹਾਂ ਘਰ ਆਪਣਾ ਬੈਠ ਜਾਂਗੇ, ਆ ਜਾਊਗਾ।
ਠੀਕ ਹੈ। ਠੀਕ ਹੈ। ਹੂੰ। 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 ਜੀ।
ਉਹ ਫਿਰ ਲੰਬਾ ਸਮਾਂ ਉਡੀਕਣ ਤੋਂ ਬਾਅਦ ਫਿਰ ਉਹ ਉਹਨਾਂ ਦੇ ਨਾਲ ਉਹਨਾਂ ਦੇ ਮਿਸਜ ਨੇ, ਸਾਡੀ ਭੈਣ ਗਨੀਵ ਕੌਰ ਨੇ ਗੱਲ ਕਰਾਈ, ਤੇ ਉਹਨਾਂ ਨੇ ਕਿਹਾ ਕਿ ਮੈਨੂੰ ਥੋੜਾ ਜਿਹਾ ਟਾਈਮ ਲੱਗਣਾ ਆ।
ਹੂੰ। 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 ਠੀਕ ਹੈ।
ਤੇ ਉਧਰੋਂ ਉਹਨਾਂ ਨੂੰ ਭੂੰਦੜ ਸਾਹਿਬ ਨੂੰ ਕੰਮ ਪੈਣ ਕਰਕੇ ਜਿਹੜਾ ਆ ਐਮਰਜੈਂਸੀ ਫੋਨ ਆਨ ਕਰਕੇ ਅਸੀਂ ਲਗਭਗ ਦੋ ਘੰਟੇ ਦੇ ਕਰੀਬ ਬੈਠਣ ਤੋਂ ਬਾਅਦ ਜਿਹੜਾ ਅਸੀਂ ਵਾਪਸ ਆ ਗਏ।
ਹੂੰ। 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 ਹੂੰ।
ਤੇ ਫਿਰ ਅਗਲੇ ਦਿਨ ਮੈਂ ਤੜਕੇ ਜਿਹੜਾ ਵਾਪਸ ਆ ਗਿਆ ਸੀ।
ਮੈਂ ਹੂੰ। ਠੀਕ ਹੈ, ਠੀਕ ਹੈ। ਵਲਟੋਹਾ ਸਾਹਿਬ, ਮੈਂ ਅੰਤਲਾ ਇੱਕ ਸਵਾਲ ਤੁਹਾਨੂੰ ਪੁੱਛਣਾ ਕਿ ਤੁਸੀਂ ਕਹਿੰਦੇ ਕਿ ਤੁਹਾਡੀ ਖੁੱਲ੍ਹ ਕੇ ਗੱਲ ਹੋਈ ਸੀਗੀ, ਕੀ ਬਿਕਰਮ ਸਿੰਘ ਮਜੀਠੀਆ ਕਿਸ ਕਿਹਨਾਂ ਗੱਲਾਂ ਤੋਂ ਨਾਰਾਜ਼ ਨੇ ਜਾਂ ਖਫਾ ਨੇ, ਕੀ ਤੁਸੀਂ ਦੱਸ ਸਕਦੇ ਹੋ?
ਨਹੀਂ, ਚਲੋ ਤੇ ਗੱਲਾਂ ਜੇ ਕਹੀਏ ਤੇ ਉਹ ਖਾਸ ਵੀ ਨੇ, ਤੇ ਜੇ ਨਾ ਕਰੀਏ, ਜੇ ਜੇ ਕਹੀਏ ਤੇ ਖਾਸ ਵੀ ਨਹੀਂ।
ਹੂੰ।
ਨਿੱਕੀ ਨਿੱਕੀ ਗੱਲ ਜਿਹੜੀ ਆ, ਇੱਕ ਦੂਜੇ ਵਿਚਲੇ ਬੰਦੇ ਕੁਛ ਅਜਿਹੀਆਂ ਗੱਲਾਂ ਪੈਦਾ ਕਰ ਦਿੰਦੇ ਨੇ ਤੇ ਕੁਛ ਹੁੰਦੀਆਂ ਵੀ ਨੇ, ਕੁਛ ਐਵੇਂ ਕੰਨਾਂ 'ਚ ਪਈਆਂ ਹੁੰਦੀਆਂ ਨੇ, ਤੇ ਉਹਨਾਂ ਕਰਕੇ ਮਾੜੇ ਮੋਟੇ ਰੰਜ ਮਨਾਂ 'ਚ ਆ ਜਾਂਦੇ ਨੇ।
ਹੂੰ। ਹੂੰ।
ਐਸੀ ਗੱਲ ਕੋਈ ਨਹੀਂ।
ਹੂੰ।
ਉਹਨਾਂ ਕਿਹਾ ਕਿ ਮੈਂ ਡਟ ਕੇ ਅਕਾਲੀ ਦਲ ਦੇ ਨਾਲ ਆ। ਉਹਨਾਂ ਨੇ ਇੱਕ ਚੈਨਲ ਦਾ ਨਾਮ ਲੈ ਕੇ ਕਿਹਾ ਕਿ ਮੈਨੂੰ ਦੁੱਖ ਹੈ ਕਿ ਉਸ ਚੈਨਲ ਨੇ ਜਿਹੜੀ ਆਪਦੀ ਪ੍ਰੈਜੈਂਟੇਸ਼ਨ ਕੀਤੀ ਹੈ, ਮੈਂ ਅਕਾਲੀ ਦਲ ਦੇ ਵਿਰੁੱਧ ਇੱਕ ਲਫ਼ਜ਼ ਨਹੀਂ ਕਿਹਾ, ਮੈਂ ਸੁਖਬੀਰ ਸਿੰਘ ਬਾਦਲ ਹੋਰਾਂ ਬਾਰੇ ਕੋਈ ਸ਼ਬਦ ਨਹੀਂ ਕਿਹਾ, ਮੈਂ ਅਕਾਲੀ ਦਲ ਦੇ ਨਾਲ ਹਾਂ।
ਹੂੰ। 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 ਕਿਉਂਕਿ ਇਹ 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 ਸਵਾਲ ਖੜਾ ਹੋ ਰਿਹਾ ਕਿ ਕੀ ਮਜੀਠੀਆ ਸਾਹਿਬ ਅਕਾਲੀ ਦਲ ਛੱਡ ਵੀ ਸਕਦੇ ਨੇ, ਇਹ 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 ਸਵਾਲ ਲਗਾਤਾਰ ਬਰਕਰਾਰ ਹੈ।
ਤੇ ਦੂਜੀ ਗੱਲ ਜਿਹੜੀ ਹੈ, ਨਹੀਂ ਚਲੋ ਇਹ ਤਾਂ ਆਪੇ ਉਹ ਕਲੀਅਰ ਹੋ ਜਾਊਗਾ। ਗੱਲ ਜਿਹੜੀ ਮੇਰੇ ਨਾਲ ਹੋਈ, ਤੁਸੀਂ ਮੇਰੇ ਨਾਲ ਗੱਲ ਕਰ ਰਹੇ ਜੀ ਨਾ।
ਹੂੰ। ਠੀਕ ਹੈ, ਨਹੀਂ ਬਿਲਕੁਲ ਬਿਲਕੁਲ। ਹੂੰ।
ਹਾਂਜੀ, ਮੇਰੇ ਨਾਲ ਉਹਨਾਂ ਦੀ ਗੱਲ ਜਿਹੜੀ ਹੋਈ ਆ, ਉਹਨਾਂ ਨੇ ਕਿਹਾ ਕਿ ਇੱਕ ਇਹ ਮੈਂ ਮੈਂ ਜਿਹੜੀ ਗੱਲ ਕੀਤੀ, ਮੈਂ ਕਿਹਾ ਯਾਰ ਕਿਸੇ ਨੇ ਹੋਰ ਚੈਨਲ ਤੇ ਦੇਖਿਆ ਹੀ ਨਹੀਂ, ਚੈਨਲ ਹੀ ਉਹੀ ਦੇਖਿਆ।
ਹੂੰ। ਹੂੰ।
ਜਿਹੜਾ ਇੱਕ ਚੈਨਲ ਹੈ ਪੰਜਾਬੀ ਨਿਊਜ਼ ਚੈਨਲ ਮਸ਼ਹੂਰ ਹੈ, ਸਾਰਿਆਂ ਨੇ ਉਹੀ ਦੇਖਿਆ।
ਹੂੰ।
ਜਿਸ ਤਰੀਕੇ ਨਾਲ ਉਸ ਚੈਨਲ ਨੇ ਪ੍ਰੈਜੈਂਟੇਸ਼ਨ ਦਿੱਤੀ ਹੈ, ਜਿਸ ਤਰੀਕੇ ਨਾਲ ਖਬਰ ਨਸ਼ਰ ਕੀਤੀ ਹੈ, ਜਿਸ ਤਰੀਕੇ ਨਾਲ ਉਹਨੇ ਸਾਰਾ ਕੁਛ ਹੀ ਖਬਰ ਪੇਸ਼ ਕੀਤੀ ਹੈ, ਤੇ ਮੈਂ ਕੁਦਰਤੀ ਹੈ ਕਿ ਹਰ ਇੱਕ ਨੂੰ ਉਦੋਂ ਮਹਿਸੂਸ ਹੋਇਆ ਕਿ ਇਹ ਕੀ,
ਹੂੰ। ਹੂੰ। ਹੂੰ।
ਉਹ ਕਹਿੰਦਾ ਵੀ ਉਹਨੇ ਗਲਤ ਕੀਤਾ ਹੈ।
ਹੂੰ।
ਹਾਂਜੀ, ਉਹਨਾਂ ਨੇ ਗਲਤ ਪ੍ਰੈਜੈਂਟੇਸ਼ਨ ਕੀਤੀ ਹੈ।
ਹੂੰ।
ਮੈਂ ਕਿਹਾ ਚਲੋ ਇਹ ਗੱਲਾਂ ਹੁਣ ਹੋ ਗਈਆਂ, ਚਲੋ ਛੱਡੀਏ ਹੁਣ ਆਪਾਂ, ਹਾਂਜੀ, ਅੱਗੇ ਤੁਰੀਏ।
ਹੂੰ। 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 ਹੂੰ।
ਤੇ ਉਦੋਂ ਚਲੋ ਸ਼ਾਮਾਂ ਪੈ ਗਈਆਂ ਸੀਗੀਆਂ, ਮੈਂ ਮੈਂ ਵੀ ਥੋੜਾ ਜਿਹਾ, ਕਿਉਂਕਿ ਅਗਲੇ ਦਿਨ ਮੇਰਾ ਕੋਈ ਕੰਮ ਸੀਗਾ, ਮੈਂ ਉਹਦੇ 'ਚ ਬਿਜ਼ੀ ਸੀਗਾ।
ਜੀ। ਹੂੰ।
ਮੈਂ ਫਿਰ ਉੱਥੋਂ ਬੈਠਣ ਤੋਂ ਬਾਅਦ ਆ ਗਿਆ। ਅਗਲੇ ਦਿਨ ਮੈਨੂੰ ਜਿਹੜੇ ਆ ਭੂੰਦੜ ਸਾਹਿਬ ਤੇ ਸੁਖਬੀਰ ਜੀ ਮਿਲਦੇ ਆ।
ਠੀਕ ਹੈ।
ਹਾਂਜੀ, ਤੇ ਉੱਥੇ ਫਿਰ ਇਹੀ ਗੱਲ ਚੱਲਦੀ ਹੈ।
ਠੀਕ ਹੈ।
ਸੁਖਬੀਰ ਜੀ ਮੈਨੂੰ ਕਹਿੰਦੇ ਕਿ ਯਾਰ ਤੇਰਾ ਮਿੱਤਰ ਆ ਤੇ ਕਰੋ।
ਹੂੰ। ਹੂੰ।
ਹਾਂਜੀ, ਤੇ ਮੈਂ ਵੀ ਉੱਥੇ ਇਤਰਾਜ਼ ਕੀਤਾ, ਮੈਂ ਕਿਹਾ ਜਿਹੜਾ ਤੁਸੀਂ ਬਿਆਨ ਦਿੱਤਾ ਆ, ਜਿਹੜਾ ਇਹ ਲਫ਼ਜ਼ ਵਰਤਿਆ ਹੈ, ਇਹ ਨਹੀਂ ਸੀ ਵਰਤਣਾ ਚਾਹੀਦਾ।
ਹੂੰ। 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 ਹੂੰ।
ਉਹਨਾਂ ਨੇ ਕਿਹਾ ਯਾਰ ਉਦੋਂ ਗੁੱਸੇ 'ਚ ਕੁਛ ਇਸ ਤਰ੍ਹਾਂ ਦਾ ਹੋ ਗਿਆ ਕਿ ਜਿਹੜਾ ਵੀ ਰਾਤ ਨੂੰ ਜਿਹੜਾ ਟੀਵੀ ਤੇ ਖਬਰ ਆਈ ਪੜਿਆ, ਉਹਦਾ ਬਿਆਨ ਤਾਂ ਪੜਿਆ ਹੀ ਨਹੀਂ ਕਿਸੇ ਨੇ।
ਹੂੰ। ਹੂੰ।
ਜਿਹੜੀ ਖਬਰ ਟੀਵੀ ਤੇ ਆਈ, ਟੀਵੀ ਦੀ ਪ੍ਰੈਜੈਂਟੇਸ਼ਨ ਇਸ ਤਰ੍ਹਾਂ ਦੀ ਸੀਗੀ ਵੀ ਮਨ 'ਚ ਦੁੱਖ ਤੇ ਰੋਸ ਹੀ ਇੰਨਾ ਕੁ ਸੀਗਾ ਕਿ ਬਿਨਾਂ ਸੋਚੇ ਸਮਝੇ ਗੁੱਸੇ 'ਚ ਹੋ ਗਿਆ, ਚਲੋ ਜੋ ਹੋ ਗਿਆ ਸੋ ਹੋ ਗਿਆ।
ਹੂੰ। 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 ਹੂੰ।
ਹਾਂਜੀ, ਤੇ ਤੁਸੀਂ ਇਸ ਗੱਲ ਨੂੰ ਨੇੜੇ ਲਾਓ।
ਜੀ।
ਚਲੋ ਮੈਂ ਜਿੰਨਾ ਕੁ ਸੀਗਾ, ਮੈਨੂੰ ਫਿਰ ਵਾਪਸ ਆਉਣਾ ਪੈਣਾ ਸੀਗਾ, ਮੈਂ ਆ ਗਿਆ ਸੀਗਾ।
ਹੂੰ। ਹੂੰ।
ਤੇ ਕੋਈ ਨਹੀਂ, ਹੋ ਜਾਊਗਾ ਜੀ, ਉਹ ਤਾਂ ਕੋਈ ਐਡਾ ਮਸਲਾ ਨਹੀਂ ਕਰਦਾ ਮਸਲਾ ਆ, ਸੌ ਗਿਲੇ ਸ਼ਿਕਵੇ ਹੁੰਦੇ ਨੇ, ਕੋਈ ਗੱਲ ਨਹੀਂ।
ਜੀ।
ਮੈਂ ਤੇ ਪੋਸਟ ਵੀ ਪਾਤੀ ਸੀਗੀ, ਮੈਂ ਤੇ ਮੇਰਾ ਖਿਆਲ ਕਿ ਇਹ ਦਸ ਤਰੀਕ ਨੂੰ ਜਾਂ ਗਿਆਰਾਂ ਨੂੰ ਮੈਂ ਪੋਸਟ ਪਾ ਦਿੱਤੀ ਸੀ ਵੀ ਕੋਈ ਵੀ ਸੱਜਣ ਜਿਹੜਾ ਆ ਜਿਹੜਾ ਆ ਬਿਕਰਮ ਸਿੰਘ ਮਜੀਠੀਆ ਬਾਰੇ ਕਿਸੇ ਤਰ੍ਹਾਂ ਦੀ ਕੋਈ
ਹੂੰ। ਜੀ। ਹੂੰ। ਹੂੰ। ਹੂੰ।
ਸ਼ਬਦਾਂ ਦਾ ਪ੍ਰਯੋਗ ਨਾ ਕਰੇ।
ਜੀ।
ਇਹ ਮਤਲਬ ਪਰਿਵਾਰ ਦੀਆਂ ਗੱਲਾਂ ਨੇ, ਪਰਿਵਾਰ ਦੇ ਵਿੱਚ ਕਈ ਗਿਲੇ ਸ਼ਿਕਵੇ ਹੁੰਦੇ ਨੇ, ਉਹ ਵੀ ਦੂਰ ਹੋ ਜਾਣਗੇ, ਕੋਈ ਗੱਲ ਨਹੀਂ ਇਹੋ ਜਿਹੀ।
ਹੂੰ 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 ਠੀਕ ਹੈ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਵਲਟੋਹਾ ਸਾਹਿਬ, thank you.
ਹਾਂਜੀ, ਉਹ ਤਾਂ ਮੈਂ ਪਾਈ ਬਕਾਇਦਾ ਪਾਈ ਹੈ। Thank.